ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਪੁਲਿਸ ਵੱਲੋਂ ਲਗਾਤਾਰ ਚਲਾਨ ਵੀ ਕੱਟੇ ਜਾਂਦੇ ਆ ਤੇ ਕਾਨੂੰਨ ਵਿਵਸਥਾ ਨੂੰ ਲਾਗੂ ਕਰਨ ਵਾਸਤੇ ਵੱਖ-ਵੱਖ ਤਰ੍ਹਾਂ ਦੇ ਮਾਮਲੇ ਵੀ ਦਰਜ ਕੀਤੇ ਜਾਂਦੇ ਆ, ਭਾਵੇਂ ਉਹ ਕੋਈ ਵੀ ਕਾਨੂੰਨ ਦੀ ਉਲੰਘਣਾ ਕਰੇ। ਪਰ ਦੂਸਰੇ ਪਾਸੇ SSP ਬਠਿੰਡਾ ਵੱਲੋਂ ਪਿਛਲੇ ਦਿਨੀ ਫਲਾਈਂਗ ਮਾਰਚ ਦੇ ਸਮੇਂ PCR ਮੁਲਾਜ਼ਮਾਂ ਨੂੰ ਕਿਹਾ ਸੀ ਕਿ ਤੁਸੀਂ ਆਪਣੇ ਸਿਰ ਤੇ ਜਿਹੜਾ ਹੈਲਮਟ ਪਾ ਕੇ ਰੱਖੋ ਤਾਂ ਕਿ ਜਿਹੜਾ ਮੈਸੇਜ ਆ ਤੁਹਾਡਾ ਆਮ ਸਮਾਜ ਵਿੱਚ ਚੰਗਾ ਜਾਵੇ, ਕਿਉਂਕਿ ਜਦੋਂ ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਇਹ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ ਤੇ ਜਦੋਂ ਪੁਲਿਸ ਮੁਲਾਜ਼ਮ ਪਾਲਣਾ ਨਹੀਂ ਕਰਦੇ, ਉਸ ਉਸ ਦਾ ਜਿਹੜਾ ਮਾੜਾ ਪ੍ਰਭਾਵ ਪੈਂਦਾ। ਇਸ ਦੇ ਸਬੰਧ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਤੇ ਇਹ ਗੱਲ ਕਹੀ ਸੀ ਅਤੇ ਨਾਲ ਹੀ ਉਹਨਾਂ ਨੇ ਕਿਹਾ ਸੀ ਕਿ ਜੇ ਅਗਰ ਤੁਸੀਂ ਨਹੀਂ ਪਾਓਗੇ ਤਾਂ ਤੁਹਾਨੂੰ ਦੂਰ ਵਾਲੇ ਥਾਣੇ ਵਿੱਚ ਲਾਇਆ ਜਾਵੇਗਾ। ਮਜ਼ਾਕੀਆ ਲਹਿਜ਼ੇ ਵਿੱਚ ਮੈਂ ਇਸ ਤਰ੍ਹਾਂ ਕਹਿ ਰਿਹਾ ਕਿ ਕਿਉਂਕਿ SSP ਬਠਿੰਡਾ ਨਾਲ ਦੁਬਾਰਾ ਗੱਲ ਹੋਈ, ਉਹਨਾਂ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ, PCR ਦੀਆਂ ਵਿਸ਼ੇਸ਼ ਤੌਰ ਤੇ ਮੁਲਾਜ਼ਮਾਂ ਵੱਲੋਂ ਹੈਲਮਟ ਨਹੀਂ ਪਾਏ ਗਏ, SSP ਦੇ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। SSP ਬਠਿੰਡਾ ਨੂੰ ਇਸ ਮਾਮਲੇ ਵਿੱਚ ਪੁੱਛਿਆ ਗਿਆ ਕਿ ਤੁਹਾਡੇ ਵੱਲੋਂ ਇੱਕ ਹੁਕਮ ਜਾਰੀ ਕੀਤੇ ਸੀ ਤੇ ਤੁਸੀਂ ਕਿਹਾ ਸੀ ਕਿ PCR ਮੁਲਾਜ਼ਮਾਂ ਨੂੰ ਹੈਲਮਟ ਪਾਉਣੇ ਚਾਹੀਦੇ ਹਨ ਤੇ ਨਹੀਂ ਉਹਨਾਂ ਦੀ ਕਿਸੇ ਦੂਰ ਦੇ ਥਾਣਿਆਂ ਵਿੱਚ ਬਦਲੀ ਕੀਤੀ ਜਾਵੇਗੀ। SSP ਬਠਿੰਡਾ ਨੇ ਕਿਹਾ ਕਿ ਜ਼ਰੂਰ ਇਹ ਹੁਕਮ ਲਾਗੂ ਹੋਣੇ ਚਾਹੀਦੇ ਨੇ ਤੇ ਤੁਸੀਂ ਸਾਡੇ ਧਿਆਨ 'ਚ ਦਵਾਇਆ, ਇਹ ਜ਼ਰੂਰ ਦੇਖਿਆ ਜਾਵੇਗਾ। ਜਦੋਂ ਬਦਲੀ ਦੇ ਸੰਬੰਧ ਵਿੱਚ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਉਹਨਾਂ ਨੂੰ ਕੋਈ ਸਜ਼ਾ ਹੀ ਦੇਣੀ ਆ, ਪਰ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਪੁਲਿਸ ਮੁਲਾਜ਼ਮ ਆ ਉਹ ਕਾਨੂੰਨ ਦੀ ਪਾਲਣਾ ਕਰਨ ਤੇ ਹੈਲਮਟ ਪਾ ਕੇ ਰੱਖਣ। ਤੁਹਾਨੂੰ ਨਾਲ ਦੀ ਨਾਲ ਜਿਹੜੀਆਂ ਵੀਡੀਓ ਵੀ ਦਿਖਾਉਂਦੇ ਆ ਵੀ ਖਾਸ ਕਰ PCR ਮੁਲਾਜ਼ਮਾਂ ਦੀ ਉਹਨਾਂ ਨੇ ਗੱਲ ਕੀਤੀ ਸੀ, ਕਿਉਂਕਿ PCR ਮੁਲਾਜ਼ਮਾਂ ਦੇ ਚਾਹੇ ਉਹ ਜੈਂਟਸ ਹੋਣ ਚਾਹੇ ਲੇਡੀਜ਼ ਹੋਣ, ਉਹਨਾਂ ਦੇ ਮੋਢਿਆਂ ਤੇ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜਦੋਂ ਵੀ ਕੋਈ ਕਾਲ ਕਰਦਾ ਸਭ ਤੋਂ ਪਹਿਲਾਂ PCR ਮੁਲਾਜ਼ਮਾਂ ਨੇ ਪਹੁੰਚਣਾ ਹੁੰਦਾ, ਪਰ ਉਹਨਾਂ ਉਹੀ ਕਾਨੂੰਨ ਦੀ ਪਾਲਣਾ ਨਾ ਕਰਨ ਤੇ ਫਿਰ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਨਾਲ ਨਾਲ PCR ਦੀਆਂ ਜਿਹੜੀਆਂ ਮਹਿਲਾ ਉਹਨਾਂ ਵੱਲੋਂ ਜਿਹੜੇ ਹੈਲਮਟ ਨਹੀਂ ਲਏ ਗਏ ਤੇ SSP ਬਠਿੰਡਾ ਵੱਲੋਂ ਜਿਹੜੀ ਇੱਕ ਵੀਡੀਓ ਜਿਹੜੀ ਪਹਿਲੇ ਦਿਨ PCR ਮੁਲਾਜ਼ਮਾਂ ਨੂੰ ਕਿਹਾ ਗਿਆ ਕਿ ਤੁਹਾਡੀ ਬਦਲੀ ਵੀ ਕੀਤੀ ਜਾਊਗੀ ਤੇ ਨਾਲ ਹੀ ਉਹਨਾਂ ਨੇ ਕਿਹਾ ਸੀ ਕਿ ਹੈਲਮਟ ਪਾਉਣੇ ਵੀ ਜ਼ਰੂਰੀ ਹਨ, ਉਹ ਵੀ ਸੁਣਾਵਾਂਗੇ। ਤੇ ਨਾਲ ਹੀ ਜਿਹੜੀ ਅੱਜ SSP ਬਠਿੰਡਾ ਨਾਲ ਗੱਲ ਹੋਈ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ ਤਾਂ ਉਹਨਾਂ ਨੇ ਕਿਹਾ ਕਿ ਜ਼ਰੂਰ ਇਸ ਤੁਸੀਂ ਧਿਆਨ 'ਚ ਦਬਾਇਆ ਤੇ ਇਸ ਤੇ ਗੌਰ ਕੀਤੀ ਜਾਵੇਗੀ। ਤੁਸੀਂ ਦੋਨੋਂ ਜਿਹੜੀਆਂ ਵੀਡੀਓ SSP ਬਠਿੰਡਾ ਦੀਆਂ ਉਹ ਵੀ ਦੇਖੋਗੇ ਤੇ ਨਾਲ ਜਿਹੜੇ PCR ਦੀਆਂ ਵਿਸ਼ੇਸ਼ ਤੌਰ ਤੇ ਮਹਿਲਾ ਕਰਮਚਾਰੀ ਨੇ ਉਹਨਾਂ ਦੀਆਂ ਵੀਡੀਓ ਵੀ ਤੁਸੀਂ ਨਾਲ ਦੇਖਦੇ ਹੋ। PCR ਮੁਲਾਜ਼ਮਾਂ ਦੀ ਵਿਸ਼ੇਸ਼ ਤੌਰ ਤੇ ਇਹ ਗੱਲ ਇਸ ਕਰਕੇ ਕੀਤੀ ਜਾਂਦੀ ਹੈ ਕਿਉਂਕਿ SSP ਬਠਿੰਡਾ ਵੱਲੋਂ ਵੀ PCR ਮੁਲਾਜ਼ਮਾਂ ਦੀ ਹੀ ਗੱਲ ਕੀਤੀ ਗਈ ਸੀ, ਖਾਸ ਕਰ ਮਹਿਲਾ ਕਰਮਚਾਰੀਆਂ ਦੀ। ਤੁਸੀਂ SSP ਬਠਿੰਡਾ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਉਹ ਵੀ ਤੇ ਨਾਲ ਨਾਲ ਜਿਹੜੀਆਂ ਵੀਡੀਓ PCR ਮੁਲਾਜ਼ਮਾਂ ਦੀਆਂ ਉਹ ਵੀ ਦੇਖ ਸਕਦੇ ਹੋ। SSP ਬਠਿੰਡਾ ਕੀ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬੋਲੋ, PCR ਹੈਗੀ ਹੈ? ਅੱਛਾ, ਤੇ ਕੁੜੀਆਂ ਦੇ ਕੋਲ ਹੈਲਮਟ ਹੈਗੇ?
ਬਗੈਰ ਹੈਲਮਟ ਕੋਈ ਵੀ ਨਹੀਂ ਹੋਏਗਾ ਸਕੂਟੀ ਤੇ। ਨਹੀਂ ਤਾਂ ਉਹਨੂੰ ਸਭ ਤੋਂ ਦੂਰ ਵਾਲਾ ਥਾਣਾ ਕਿਹੜਾ ਦੱਸਿਆ ਸੀ ਸਵੇਰੇ?
ਚੌਕੀ ਪਤਰਾਲਾ। ਪਤਰਾਲਾ।
ਸੰਗਤ ਥਾਣੇ ਭੇਜਾਂਗੇ ਨਹੀਂ ਤਾਂ। ਠੀਕ ਹੈ, ਹਰੇਕ ਬੰਦਾ ਹੈਲਮਟ ਲਗਾਏ, ਆਪਾਂ ਲੋਕਾਂ ਨੂੰ ਵਧੀਆ ਮੈਸੇਜ ਦੇਣਾ ਹੈ। ਠੀਕ ਹੈ, ਜਿਹੜਾ ਵੀ ਮਤਲਬ ਹੈਲਮਟ ਦੇ ਕਾਬਿਲ ਹੈਗਾ, ਉਹ ਲਗਾਉਣਾ ਚਾਹੀਦਾ ਉਹਨੂੰ।
ਸਰ, PCR ਮੁਲਾਜ਼ਮਾਂ ਨੂੰ ਤੁਸੀਂ ਕੱਲ੍ਹ ਫਲੈਗ ਮਾਰਚ ਸਮੇਂ ਕਿਹਾ ਸੀ ਵੀ ਖਾਸ ਕਰ ਲੇਡੀਜ਼ ਨੂੰ ਵੀ ਹੈਲਮਟ ਪਾ ਕੇ ਰੱਖੋ, ਪਰ ਤੁਹਾਡੇ ਆਦੇਸ਼ ਤੋਂ ਬਾਅਦ ਵੀ ਜਿਹੜੇ PCR ਦੇ ਮੁਲਾਜ਼ਮ ਆ, ਖਾਸ ਕਰ ਔਰਤਾਂ, ਉਹ ਹੈਲਮਟ ਨਹੀਂ ਪਹਿਨਦੀਆਂ।
ਉਹ ਅਸੀਂ ਚੈੱਕ ਕਰਵਾ ਲਾਂਗੇ ਜੀ, ਤੇ ਆਪਣੇ ਜਿਹੜੇ ਆਦੇਸ਼ ਹੈਗੇ ਹੈ, ਉਹ ਪਹਿਲਾਂ ਅਸੀਂ ਆਪ ਇੰਪਲੀਮੈਂਟ ਕਰਾਈਏ, ਫਿਰ ਹੀ ਲੋਕਾਂ ਨੂੰ ਕਹਿ ਸਕਦੇ।
ਔਰ ਤੁਸੀਂ ਵੀ ਕਿਹਾ ਸੀ ਵੀ ਜੇ ਜੇ ਲੇਡੀਜ਼ ਹੈਲਮਟ ਨਹੀਂ ਪਾਉਣ, ਥਾਣੇ ਦੂਰ ਬਦਲੀ ਕੀਤੀ ਜਾਵੇ।
ਜੀ।
ਇਹ ਵੀ ਚੱਲੂਗਾ ਜੀ?
ਇਹਨੂੰ ਐਗਜ਼ਾਮਿਨ ਕਰਕੇ ਦੇਖ ਲਾਂਗੇ ਜੀ। ਅਹ ਸਾਡਾ ਮੋਟਿਵ ਪਨਿਸ਼ਮੈਂਟ ਦੇਣਾ ਨਹੀਂ ਹੈ, ਸਾਡਾ ਮੋਟਿਵ ਹੈ ਕਿ ਮੁਲਾਜ਼ਮ ਦੀ ਐਫੀਸ਼ੀਐਂਸੀ ਵਧਾਈਏ ਤਾਂ ਕਿ ਪਬਲਿਕ ਦੀ ਸੇਵਾ ਬੈਟਰ ਹੋ ਸਕੇ।